ਜਦੋਂ ਮਾਲਕ ਨੇ ਤੁਹਾਡੀ ਬਾਂਹ ਫੜ ਲਈ ਨਾ, ਉਹਦੀ ਸ਼ਰਨ 'ਚ ਆ ਗਏ, ਉਹ ਨਤਮਸਤਕ ਹੋ ਗਏ ਉਹਦੇ ਅੱਗੇ ਜਾ ਕੇ ਕਿ ਮਾਲਕਾ, ਦਰ ਮੈਂ ਸਾਰੇ ਛੱਡਤੇ, ਆਸਰੇ ਮੈਂ ਸਾਰੇ ਛੱਡਤੇ, ਦੋਸਤੀਆਂ ਰਿਸ਼ਤੇਦਾਰੀਆਂ ਮੈਂ ਸਭ ਛੱਡ ਕੇ ਤੇਰੇ ਕੋਲ ਆ ਗਿਆ, ਤੂੰ ਮੈਨੂੰ ਸਾਂਭ ਲਾ। ਤਾਂ ਫਿਰ ਉਹ ਤਾਂ ਦੀਨ ਦਿਆਲੂ ਹੈ ਜੀ, ਜਿਹੜਾ ਬੱਚਾ ਦੌੜ ਕੇ ਮਾਂ ਕੋਲ ਚੱਲ ਜਾਵੇ ਕਿ ਮਾਂ ਮੈਨੂੰ ਬਚਾ ਲਾ, ਫਿਰ ਮਾਂ ਤਾਂ ਕੁਝ ਵੀ ਕਰ ਸਕਦੀ ਉਹਦੇ ਲਈ। ਉੱਦਾਂ ਹੀ ਮਾਲਕ ਫਿਰ ਤੁਹਾਨੂੰ ਆਪੇ ਰੱਖ ਲੇਗਾ, ਫੇਰ ਨਹੀਂ ਰੁਲਣ ਦਿੰਦਾ ਉਹ ਤੁਹਾਨੂੰ। ਮਾਲਕ ਨੇ ਤਾਂ ਕਹਿਣਾ ਇਸ ਬੱਚੇ ਨੇ ਮੇਰੇ ਤੇ ਪੂਰਾ ਭਰੋਸਾ ਰੱਖਿਆ, ਨਹੀਂ ਕੁਝ ਲਿਖਿਆ ਇਹਦੇ ਮੁਕੱਦਰਾਂ 'ਚ, ਨਹੀਂ ਇਹਦੀ ਕਿਸਮਤ 'ਚ ਲਿਖਿਆ, ਪਰ ਮੈਂ ਸਭ ਕੁਝ ਕਰਕੇ ਦਿਖਾਵਾਂਗਾ ਇਹਦੇ ਲਈ। ਗੁਰੂ ਤਾਂ ਜੀ ਬਹੁਤ ਦਾਨੀ ਹੈ। ਫਿਰ ਮੈਂ ਕਹਿੰਦਾ ਤੁਹਾਡੀ ਕਿਸਮਤ 'ਚ ਕੁਝ ਵੀ ਨਾ ਲਿਖਿਆ ਹੋਵੇ, ਪਰ ਜਦੋਂ ਉਹਦੀ ਕਿਰਪਾ, ਉਹਦੇ ਤੁਸੀਂ ਇੰਨੇ ਪਿਆਰੇ ਬਣ ਚੁੱਕੇ ਕਿ ਉਹ ਤੁਹਾਡੇ ਲਈ ਕੁਝ ਵੀ ਕਰ ਸਕਦਾ। ਉਹਨੇ ਤਾਂ ਪੂਰੇ ਘਰ 'ਚ ਤੁਹਾਡੇ ਸੁੱਖਾਂ ਦੇ ਖਜ਼ਾਨੇ ਭਰ ਦੇਣੇ ਕਿ ਮੇਰਾ ਬੱਚਾ ਹੈਗਾ, ਜਿੰਨੇ ਮਰਜ਼ੀ ਸੁੱਖ ਭੋਗੇ। ਇਹ ਜਿਹੜੀਆਂ ਅੱਜ ਦੀਆਂ ਔਖੀਆਂ ਤੰਗੀਆਂ ਤੁਹਾਨੂੰ, ਇਹਨਾਂ ਨੂੰ ਸਾਈਡ ਤੇ ਰੱਖ ਦਿਓ, ਆਪਣੇ ਮਾਲਕ ਦਾ ਦਰ ਨਾ ਛੱਡੋ ਜੀ। ਇੱਥੋਂ ਹੀ ਤੁਹਾਨੂੰ ਸਭ ਕੁਝ ਮਿਲਣਾ ਜੇ, ਹੋਰ ਤੁਹਾਨੂੰ ਕੋਈ ਕੁਝ ਵੀ ਨਹੀਂ ਦੇ ਸਕਦਾ। ਇੱਕ ਮੈਂ ਕਹਿੰਦਾ ਇੱਕ ਸੈਕਿੰਡ ਦੀ ਖੁਸ਼ੀ ਨਹੀਂ ਦੇ ਸਕਦਾ ਕੋਈ ਤੁਹਾਨੂੰ। ਤੇ ਪੂਰੀ ਜ਼ਿੰਦਗੀ ਦੀਆਂ ਖੁਸ਼ੀਆਂ ਲੈਣੀਆਂ, ਕੱਲ੍ਹ ਨੂੰ ਤੁਹਾਡੇ ਪਰਿਵਾਰ, ਤੁਹਾਡੇ ਬੱਚਿਆਂ ਤੱਕ ਵੀ ਉਹ ਖੁਸ਼ੀਆਂ ਸੁੱਖ ਆਣ, ਤੇ ਉਹ ਤੁਹਾਡਾ ਗੁਰੂ ਹੀ ਤੁਹਾਨੂੰ ਦੇ ਸਕਦਾ ਜੇ। ਇਸ ਲਈ ਪਰਵਾਹ ਕਰਿਆ ਹੀ ਨਾ ਕਰੋ, ਰੋਟੀ ਪਾਣੀ ਦੀ ਕੋਈ ਫਿਕਰ ਨਾ ਕਰਿਆ ਕਰੋ। ਮਾਲਕ ਦੇ ਪਿਆਰੇ ਬਣ ਜਾਓਗੇ ਨਾ, ਫੇਰ ਇਹ ਕਿਸਮਤ ਦੀਆਂ ਗੱਲਾਂ ਨਹੀਂ ਰਹਿਣੀਆਂ। ਨਹੀਂ ਲਿਖਿਆ ਕਿਸਮਤ 'ਚ ਕੁਛ ਨਹੀਂ ਹੁੰਦਾ। ਮਾਲਕ ਨੇ ਤਾਂ ਇੰਨੀਆਂ ਇੰਨੀਆਂ ਦਾਤਾਂ ਤੁਹਾਨੂੰ ਦੇ ਦੇਣੀਆਂ ਕਿ ਤੁਸੀਂ ਆਪ ਹੱਥ ਜੋੜ ਦੇਣੇ ਕਿ ਮਾਲਕ, ਇੰਨਾ ਤਾਂ ਮੈਂ ਕਦੇ ਜ਼ਿੰਦਗੀ 'ਚ ਨਹੀਂ ਸੋਚ ਸਕਦਾ ਸੀ ਜਿੰਨਾ ਤੂੰ ਮੇਰੀ ਝੋਲੀ 'ਚ ਪਾ ਤਾ। ਬੇਅੰਤ ਖੁਸ਼ੀਆਂ ਮੈਂ ਕਹਿੰਦਾ ਜਿਨ੍ਹਾਂ ਦਾ ਹਿਸਾਬ ਨਹੀਂ ਲਾ ਸਕਦੀ ਦੁਨੀਆ। ਇਹ ਦੁਨੀਆ ਹੀ ਹੈਰਾਨ ਹੋ ਜਾਏਗੀ ਕਿ ਇਹ ਕਿੱਥੇ ਦਾ ਕਿੱਥੇ ਪਹੁੰਚ ਗਿਆ। ਇਸ ਲਈ ਹੱਥ ਫੜ ਲਓ ਆਪਣੇ ਗੁਰੂ ਦਾ, ਰਸਤਾ ਉਹਨੇ ਸਾਰਾ ਤੁਹਾਡਾ ਬਣਾਇਆ ਹੈ ਤੇ ਸਮਝੀ ਜੋ ਬਸ ਫੁੱਲਾਂ ਦੇ ਰਸਤੇ ਤੇ ਚੱਲਣ ਦਿਓ, ਮਾਲਕ ਆਪਣੇ ਆਪ ਮੰਜ਼ਿਲ ਤੱਕ ਲੈ ਜਾਏਗਾ, ਸਭ ਠੀਕ ਕਰਕੇ ਦਿਖਾਏਗਾ ਜੀ ਉਹ।